ਜੀ ਸਰ।
ਪੰਜਾਬ ਸਰਕਾਰ ਲੋਕਾਂ ਨੂੰ ਪੰਜਾਬ ਦੇ ਵਿੱਚ ਚੰਗਾ, ਸਾਫ਼ ਸੁਥਰਾ ਤੇ ਟਾਈਮ ਬਾਉਂਡ ਪ੍ਰਸ਼ਾਸਨ ਦੇਣ ਦੇ ਲਈ ਵਚਨਬੱਧ ਹੈ। ਇਸੇ ਮਕਸਦ ਦੇ ਨਾਲ ਇਹਨਾਂ ਐਫਰਟਸ ਨੂੰ ਹੋਰ ਤੇਜ਼ ਕਰਦੇ ਹੋਏ ਅੱਜ ਪੰਜਾਬ ਸਰਕਾਰ ਵੱਲੋਂ ਇੱਕ ਹੁਕਮ ਜਾਰੀ ਕੀਤੇ ਗਏ ਨੇ, ਜਿਸ ਦੇ ਵਿੱਚ ਸਿਵਲ ਔਰ ਪੁਲਿਸ ਪ੍ਰਸ਼ਾਸਨ ਨੂੰ ਹਦਾਇਤਾਂ ਕੀਤੀਆਂ ਗਈਆਂ ਨੇ ਟੌਪ ਤੋਂ ਲੈ ਕੇ ਬਾਟਮ ਤੱਕ, ਉੱਪਰ ਤੋਂ ਨੀਚੇ ਤੱਕ, ਕਿ ਲੋਕਾਂ ਨੂੰ ਚੰਗੀ ਸਹੂਲਤ ਮਿਲੇ, ਚੰਗੀਆਂ ਸਰਵਿਸਿਜ਼ ਮਿਲਣ, ਬਿਨਾਂ ਪੈਸੇ ਤੋਂ, ਬਿਨਾਂ ਖੱਜਲ ਖੁਆਰੀ ਤੋਂ, ਬਿਨਾਂ ਸਿਫਾਰਸ਼ਾਂ ਤੋਂ ਮਿਲੇ। ਸੋ ਇਸ ਮਕਸਦ ਦੇ ਨਾਲ ਇਹ ਆਰਡਰ ਜਾਰੀ ਕੀਤੇ ਗਏ ਨੇ ਤਾਂ ਕਿ ਲੋਕਾਂ ਨੂੰ ਚੰਗਾ ਪ੍ਰਸ਼ਾਸਨ ਹੈ ਜਿਹੜਾ ਉਹ ਦਿੱਤਾ ਜਾ ਸਕੇ ਔਰ ਐਮਐਲਏਜ਼, ਆਫਿਸ ਬੇਅਰਰਸ, ਆਮ ਲੋਕ, ਉਹਨਾਂ ਦੀ ਸਹਿਮਤੀ ਦੇ ਨਾਲ, ਉਹਨਾਂ ਤੋਂ ਫੀਡਬੈਕ ਲੈ ਕੇ ਹੀ ਅਫਸਰਾਂ ਦੇ ਜਿਹੜੇ ਏਸੀਆਰਸ ਨੇ ਉਹ ਲਿਖੀਆਂ ਜਾਣਗੀਆਂ। ਜਿਹੜੇ ਚੰਗੇ ਆਫੀਸਰਸ ਨੇ ਉਹਨਾਂ ਨੂੰ ਵੱਧ ਔਰ ਵੱਡੀਆਂ ਜ਼ਿੰਮੇਵਾਰੀਆਂ ਦਿੱਤੀਆਂ ਜਾਣਗੀਆਂ ਔਰ ਜਿਹੜੇ ਕੋਈ ਜਿਨ੍ਹਾਂ ਦਾ ਵਿਵਹਾਰ ਠੀਕ ਨਹੀਂ ਹੈਗਾ, ਜਿਨ੍ਹਾਂ ਦਾ ਕੰਡਕਟ ਠੀਕ ਨਹੀਂ ਹੈਗਾ, ਜਿਹੜੇ ਕੋਈ ਗਲਤ ਪ੍ਰੈਕਟਿਸਿਸ ਦੇ ਵਿੱਚ, ਕਰਪਸ਼ਨ ਦੇ ਵਿੱਚ ਪੈਂਦੇ ਨੇ, ਉਹਨਾਂ ਨੂੰ ਸਖਤੀ ਦੇ ਨਾਲ ਨਜਿੱਠਣ ਦੇ ਲਈ ਇਹ ਆਰਡਰ ਕੀਤੇ ਗਏ ਨੇ। ਔਰ ਮੈਂ ਸਮਝਦਾ ਕਿ ਇਹਨਾਂ ਕਰਨ ਦੇ ਨਾਲ ਚੰਗੀ ਗੁੱਡ ਗਵਰਨੈਂਸ ਹੈ ਜਿਹੜੀ ਉਹ ਮਿਲੇਗੀ। ਔਰ ਮੇਰੀ ਲੋਕਾਂ ਨੂੰ ਵੀ, ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਸਰਕਾਰ ਦੇ ਧਿਆਨ ਦੇ ਵਿੱਚ ਲੈ ਕੇ ਆਓ, ਸਹਿਯੋਗ ਕਰੋ ਤਾਂ ਕਿ ਚੰਗੇ ਅਫਸਰਾਂ ਨੂੰ ਅੱਗੇ ਲਿਆ ਕੇ ਉਹਨਾਂ ਤੋਂ ਕੰਮ ਲਿਆ ਜਾ ਸਕੇ ਔਰ ਜਿਹੜੇ ਕੋਈ ਗਲਤ ਪ੍ਰੈਕਟਿਸਿਸ ਦੇ ਵਿੱਚ ਪੈਂਦੇ ਨੇ, ਗਲਤ ਕੰਮਾਂ ਦੇ ਵਿੱਚ ਪੈਂਦੇ ਨੇ, ਇਮੋਰਲ ਜਾਂ ਇਲੀਗਲ ਐਕਟੀਵਿਟੀ ਦੇ ਵਿੱਚ ਪੈਂਦੇ ਨੇ, ਉਹਨਾਂ ਨੂੰ ਉਸ ਤਰੀਕੇ ਦੇ ਨਾਲ ਹੀ ਨਜਿੱਠਿਆ ਜਾਵੇ।
ਦੇਖੋ, ਜਿਹੜੇ ਡਿਪੋਰਟ ਹੋ ਕੇ ਆਏ ਨੇਗੇ, ਜਿੰਨਾ ਵੀ ਏਜੰਟ ਨੇਗੇ, ਜਿਨ੍ਹਾਂ ਨੇ ਵੀ ਇਲੀਗਲ, ਗੈਰ ਕਾਨੂੰਨੀ ਕੰਮ ਕੀਤਾ ਹੈਗਾ, ਜਿਨ੍ਹਾਂ ਨੇ ਮਾਸੂਮਸ ਦੇ ਨਾਲ ਖੇਡਿਆ ਹੈਗਾ, ਪਲੇ ਕੀਤਾ ਹੈਗਾ, ਉਹਨਾਂ ਸਾਰਿਆਂ ਨੂੰ ਫੜ ਕੇ ਜੇਲ੍ਹਾਂ 'ਚ ਡੱਕ ਰਹੇ ਨੇ। ਭਾਰਤੀ ਜਨਤਾ ਪਾਰਟੀ ਦੀ ਜਿਹੜੀ ਕੇਂਦਰ ਸਰਕਾਰ ਆ ਗਈ, ਉਹ ਮੈਂ ਸਮਝਦਾ ਪੰਜਾਬ ਨੂੰ ਬਦਨਾਮ ਕਰਨਾ ਚਾਹੁੰਦੀ ਆ। ਸਾਡੇ ਤਾਂ ਉਹ ਜਹਾਜ਼ ਦੇ ਅੰਦਰ 20 ਹੁੰਦੇ ਨੇ ਜਾਂ 25 ਵਿਅਕਤੀ ਹੁੰਦੇ ਨੇਗੇ, ਤਾਂ ਹਰਿਆਣੇ ਦੇ 60 ਹੁੰਦੇ ਨੇ। ਗੁਜਰਾਤ ਮਾਡਲ ਜਿਹੜਾ ਮੋਦੀ ਸਾਹਿਬ ਨੇ ਸੇਲ ਕਰਕੇ ਪੂਰੇ ਦੇਸ਼ ਦੇ ਅੰਦਰ ਗਿਆ ਗਾ, ਉਸ ਦੇ 100 ਹੁੰਦੇ ਨੇਗੇ। ਸੋ ਇਹ ਜਹਾਜ਼ ਗੁਜਰਾਤ 'ਚ ਕਿਉਂ ਨਹੀਂ ਉਤਰਦਾ? ਇਹ ਜਹਾਜ਼ ਹਰਿਆਣੇ 'ਚ ਕਿਉਂ ਨਹੀਂ ਉਤਰਦਾ? ਇਹ ਜਹਾਜ਼ ਦਿੱਲੀ 'ਚ ਕਿਉਂ ਨਹੀਂ ਉਤਰਦਾ? ਅਹਿਮਦਾਬਾਦ ਕਿਉਂ ਨਹੀਂ ਉਤਰਦਾ? ਇੱਥੋਂ ਸਵਾਲ ਪੈਦਾ ਹੁੰਦਾਗਾ ਕਿ ਭਾਰਤੀ ਜਨਤਾ ਪਾਰਟੀ ਪੰਜਾਬੀਆਂ ਨੂੰ ਨਫ਼ਰਤ ਕਰਦੀ ਆ ਔਰ ਪੰਜਾਬ ਨੂੰ ਬਦਨਾਮ ਕਰਨਾ ਚਾਹੁੰਦੀ ਆ, ਜਦਕਿ ਪੰਜਾਬੀ ਜਿਹੜੇ ਨੇਗੇ ਉਹ ਦੇਸ਼ ਦੇ ਸੱਚੇ ਸੁੱਚੇ ਭਗਤ ਨੇਗੇ। ਅਸੀਂ ਲਗਾਤਾਰ ਸੈਂਟਰ ਨਾਲ ਗੱਲ ਕਰ ਰਹੇ ਹਾਂ ਕਿ ਪੰਜਾਬ ਨਾਲ ਵਿਤਕਰਾ ਨਾ ਕੀਤਾ ਜਾਵੇ, ਪੰਜਾਬ ਨੂੰ ਬਦਨਾਮ ਨਾ ਕੀਤਾ ਜਾਵੇ, ਜਦਕਿ ਅਹਿਮਦਾਬਾਦ ਲਿਆ ਜਾਵੇ ਜਿੱਥੇ ਦੇ 70 ਹੁੰਦੇ ਨੇ, 80 ਹੁੰਦੇ ਨੇ, ਤਾਂ ਕਿ ਗੁਜਰਾਤ ਦੇ ਲੋਕਾਂ ਨੂੰ ਵੀ ਪਤਾ ਲੱਗ ਸਕੇ ਕਿ ਹਾਂਜੀ ਭਾਈ, ਕਿਸ ਤਰ੍ਹਾਂ ਉਹਨਾਂ ਦਾ ਮੋਦੀ ਸਾਹਿਬ ਦਾ ਜਿਹੜਾ ਮਾਡਲ ਆ ਫੇਲ ਹੋ ਰਿਹਾ ਹੈਗਾ। ਜਿਹੜੇ ਈਡੀਸੀ ਦੇ ਚਾਰਜ ਸੀਗੇ, ਜਿਹੜੇ ਡਿਵੈਲਪਮੈਂਟ ਦੇ ਚਾਰਜ ਸੀਗੇ, ਉਹਨਾਂ ਚਾਰਜਸ ਦੇ ਅੰਦਰ ਅਸੀਂ ਵਨ ਟਾਈਮ ਸੈਟਲਮੈਂਟ ਸਕੀਮ ਲਿਆਂਦੀ ਆ ਤਾਂ ਕਿ ਉਹਨਾਂ ਨੂੰ, ਉਹ ਲੋਕਾਂ ਨੂੰ ਰਾਹਤ ਮਿਲ ਸਕੇ। ਜਿਹੜੇ ਨਾਨ ਕੰਸਟਰਕਸ਼ਨ ਫੀਸ ਸੀਗੀ, ਜਿਨ੍ਹਾਂ ਨੇ ਪਲਾਟ ਲਿਆ ਸੀ ਘਰ ਬਣਾਉਣ ਲਈ, ਹੂਡਾ ਦੇ ਉੱਤੋਂ, ਗਲਾਡਾ ਤੋਂ ਘਰ ਲਿਆ ਸੀ, ਪਰ ਲੇਕਿਨ ਉਹ ਸਮੇਂ ਰਹਿੰਦੇ ਆਪਣਾ ਪਲਾਟ ਜਾਂ ਘਰ ਨਹੀਂ ਬਣਾ ਸਕੇ। ਸੋ ਉਹਨਾਂ ਨੂੰ ਅਸੀਂ ਰਾਹਤ ਦਿੱਤੀ ਆ ਕਿ ਉਹ ਆਪਣਾ ਜਿੰਨਾ ਪੈਸਾ ਬਣਦਾਗਾ ਉਹ 50% ਜਮ੍ਹਾਂ ਕਰਵਾ ਦੇਣ, ਤਾਂ ਕਿ ਉਹਨਾਂ ਨੂੰ ਦੁਬਾਰਾ ਪਲਾਟ ਜਿਹੜਾ ਉਹ ਪਲਾਟ ਵੀ ਮਿਲ ਜੂਗਾ ਤੇ ਉਹਦਾ ਸਾਰਾ ਹੋਰ ਰਹਿੰਦਾ ਪੈਸੇ ਮਾਫ। ਤਾਂ 50% ਅਸੀਂ ਜਿੰਨਾ ਇੰਟਰਸਟ ਤੇ ਪੈਨਲਟੀ ਚਾਹੁੰਦਾ ਤਾਂ 50% ਵੇਵ ਕੀਤਾ ਗਾ, ਤਾਂ ਕਿ ਉਹ ਸਾਰੇ ਜਿਹੜੇ ਨੇ ਆਪਣੇ ਦੁਬਾਰਾ ਬਣਾ ਲੈਣ। ਇਸੇ ਤਰੀਕੇ ਜਿਵੇਂ IT industry ਦੇ ਕੇਸ ਨੇਗੇ, ਜਿਹੜੇ ਪਲਾਟ ਨੇਗੇ, ਪਲਾਟ ਦੇ ਅੰਦਰ ਇਹ ਆ ਕਿ ਤੁਸੀਂ ਆਪਣਾ ਜਿਹੜਾ ਪਲਾਟ ਲਿਆ, ਜਿਹੜਾ ਡਿਫਾਲਟਰ ਹੋ ਗਿਆ, ਜਿਹਨੇ ਨਾਨ ਕੰਸਟਰਕਸ਼ਨ ਫੀਸ ਵੀ ਨਹੀਂ ਭਰੀ ਔਰ ਸਮਾਂ ਰਹਿੰਦੇ ਆਪਣਾ ਪਲਾਟ ਨਹੀਂ ਬਣਾਇਆ, ਤਾਂ ਉਹ ਆਪਣਾ ਪਲਾਟ ਜਿਹੜਾ ਬਣਾ ਸਕਦਾਗਾ। ਉਹਦੇ ਅੰਦਰ ਉਹਨੂੰ ਜਿਹੜੇ ਚਾਰਜਸ ਨੇਗੇ, ਉਹਨਾਂ ਦੇ ਅੰਦਰ 50% ਅਸੀਂ ਛੋਟ ਦਿੱਤੀ ਆ। 50% ਨਾਨ ਕੰਸਟਰਕਸ਼ਨ ਏਰੀਏ ਦੇ ਵਿੱਚ 50% ਫੀਸ ਛੋਟ ਦਿੱਤੀ ਆ। ਇਸੇ ਤਰੀਕੇ ਜਿਨ੍ਹਾਂ ਲੋਕਾਂ ਨੇ ਜਿਹੜੇ IT ਦੇ ਖੇਤਰ ਦੇ ਅੰਦਰ ਜਾਂ ਹੋਰ ਕੰਪਨੀ ਦੇ ਖੇਤਰ ਦੇ ਅੰਦਰ ਆਪਣਾ ਜਿਹੜਾ ਸਮਾਂ ਰਹਿੰਦਾ ਉਹਨਾਂ ਨੇ ਆਪਣੇ ਪ੍ਰੋਜੈਕਟ ਕੰਪਲੀਟ ਨਹੀਂ ਕੀਤੇ ਸੀ, ਜਿਨ੍ਹਾਂ ਨੇ ਪ੍ਰੋਜੈਕਟ ਕੰਪਲੀਟ ਨਹੀਂ ਕੀਤੇ ਸੀ, ਜਿਨ੍ਹਾਂ ਦੀ ਪ੍ਰਾਪਰਟੀ ਜਿਹੜੀ ਆ ਡਿਪਾਰਟਮੈਂਟ ਨੇ ਜਿਹਨਾਂ ਨੂੰ ਕਿਹਾ ਸੀ ਕਿ ਅਸੀਂ ਪੋਜੈਸ਼ਨ ਦੁਬਾਰਾ ਲੈ ਲਿਆ, ਉਹਨਾਂ ਨੇ ਆਪਣਾ ਸਮੇਂ ਰਹਿੰਦੇ ਆਪਣੇ ਪ੍ਰੋਜੈਕਟ ਕੰਪਲੀਟ ਨਹੀਂ ਕੀਤੇ, ਅਸੀਂ ਉਹਨਾਂ ਨੂੰ 2.5% ਹੋਰ ਵਾਧੇ ਦੇ ਨਾਲ ਕਿਹਾ ਕਿ ਤੁਸੀਂ ਜਿਹੜੀ ਜਿੰਨੇ ਦੀ ਤੁਹਾਨੂੰ ਪ੍ਰਾਪਰਟੀ ਅਲਾਟ ਹੋਈ ਸੀ, ਮੰਨ ਲਓ ਕਿਸੇ ਨੂੰ 2 ਕਰੋੜ ਦੀ ਹੋਈ ਸੀ, 4 ਕਰੋੜ ਦੀ ਹੋਈ ਸੀ, ਉਹਦਾ 2.5% ਹੋਰ ਪੈਸੇ ਜਮ੍ਹਾਂ ਕਰਾ ਕੇ ਉਹ ਆਪਣਾ ਕੰਸਟਰਕਸ਼ਨ ਟਾਈਮ ਵਧਾ ਸਕਦਾਗਾ ਤੇ ਆਪਣਾ ਟਾਈਮ ਦੇ ਨਾਲ ਆਪਣੀ ਜਿਹੜੀ ਆ ਉਹ ਪ੍ਰੋਜੈਕਟ ਨੂੰ ਪੂਰਾ ਕਰ ਸਕਦਾਗਾ। ਪੰਜਾਬ ਦੇ ਜਿਹੜੇ ਡਾਕਟਰ ਸੀਗੇ, ਉਹਨਾਂ ਦਾ Medical Assured Career Progression Scheme ਦੇ ਅਧੀਨ ਉਹਨਾਂ ਦੀ ਤਨਖਾਹ ਜਿਹੜੀ ਵਧਾਈ ਗਈ ਆ, ਉਹਨੂੰ ਵੀ ਅੱਜ ਕੈਬਨਿਟ ਨੇ ਮਨਜ਼ੂਰੀ ਦਿੱਤੀ ਆ। ਪਿੱਛੇ ਅਸੀਂ ਵਧਾਈ ਸੀਗੀ, ਅੱਜ ਕੈਬਨਿਟ ਨੇ ਉਹਨੂੰ ਪਾਸ ਕੀਤਾ ਗਿਆ, ਕੈਬਨਿਟ ਦਾ ਮੈਮੋਰੰਡਮ ਆਇਆ ਸੀ। ਉਹਨੂੰ ਨਾਲ ਵੀ ਮੈਂ ਸਮਝਦਾ ਅੱਜ ਪੰਜਾਬ ਦੇ ਜਿਹੜੇ ਸਾਡੇ ਸਾਰੇ ਡਾਕਟਰ ਸਾਹਿਬਾਨ ਨੇਗੇ, ਜਿਹੜੇ ਮੈਡੀਕਲ ਖੇਤਰ ਦੇ ਅੰਦਰ ਆਪਣੀਆਂ ਸੇਵਾਵਾਂ ਨਿਭਾ ਰਹੇ ਨੇਗੇ, ਉਹਨਾਂ ਨੂੰ ਇੱਕ ਵੱਡੀ ਰਾਹਤ ਮਿਲੂਗੀ। ਉਹਨਾਂ ਦਾ ਵੀ ਕਾਫੀ ਜਿਹੜਾ ਸੈਲਰੀ ਦੇ ਵਿੱਚ ਵਾਧਾ ਹੋਣ ਜਾ ਰਿਹਾ। ਇਸ ਤੋਂ ਬਿਨਾਂ ਪੰਜਾਬ ਦੇ ਪੇਂਡੂ ਖੇਤਰ ਦੀ ਮੈਂ ਗੱਲ ਕਰਾਂ ਤਾਂ ਜਿਹੜੇ ਪਿੰਡਾਂ ਦੇ ਅੰਦਰ ਚੌਕੀਦਾਰੀ ਦੀਆਂ ਸੇਵਾਵਾਂ ਨਿਭਾਉਣ ਵਾਲੇ ਲੋਕ, ਜਿਹੜੇ ਲਗਭਗ ਪੰਜਾਬ ਦੇ ਹਰੇਕ ਪਿੰਡ ਦੇ ਅੰਦਰ ਘੱਟੋ ਘੱਟ ਇੱਕ ਨਹੀਂ ਦੋ ਨੇਗੇ ਚੌਕੀਦਾਰ ਪੰਜਾਬ ਸਰਕਾਰ ਵੱਲੋਂ ਲਾਏ ਗਏ ਨੇਗੇ, ਉਹਨਾਂ ਦਾ ਮਿਹਨਤਨਾਮਾ ਜਿਹੜਾ ਸੀਗਾ, ਚੌਕੀਦਾਰਾ ਭੱਤਾ ਜਿਹਨੂੰ ਅਸੀਂ ਕਹਿ ਦਿੰਦੇ ਆ, ਮਾਣ ਭੱਤਾ ਜਿਹਨੂੰ ਕਹਿ ਦਿੰਦੇ ਆ, ਪਹਿਲਾਂ ਉਹ 1250 ਰੁਪਇਆ ਪ੍ਰਤੀ ਮਹੀਨਾ ਆਉਂਦਾ ਸੀਗਾ, ਅਸੀਂ ਉਹਨੂੰ ਵਧਾ ਕੇ ਹੁਣ 1500 ਰੁਪਇਆ ਪ੍ਰਤੀ ਮਹੀਨਾ ਕੀਤਾ ਗਿਆ। 250 ਰੁਪਇਆ ਪ੍ਰਤੀ ਮਹੀਨਾ ਉਹਨਾਂ ਦੀ ਮਾਣ ਭੱਤੇ ਦੇ ਵਿੱਚ ਅੱਜ ਵਾਧਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਕੀਤਾ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤਾ।